ਕਥਾ ਤੇਈਏ ਤਾਪ ਦੀ sakhi bhai Lalo. ਸ਼੍ਰੀ ਗੁਰੂ ਅਮਰਦਾਸ ਸਾਹਿਬ ਜੀ ਤੀਸਰੀ ਪਾਤਸ਼ਾਹੀ ਗੋਇੰਦਵਾਲ ਆਪਣੇ ਰੰਗ ਦੇ ਵਿੱਚ ਬੈਠੇ ਸਨ। ਇਤਨੇ ਵਿੱਚ ਇੱਕ ਮਾਈ ਨੇ ਚੀਕ ਮਾਰੀ। ਗੁਰੂ ਜੀ ਨੇ ਕਿਹਾ, ਖਬਰ ਲਵੋ, ਇਹ ਸ਼ਬਦ ਕੈਸਾ ਹੁਆ ਹੈ? ਗੁਰੂ ਜੀ ਦਾ ਹੁਕਮ ਮੰਨ ਕੇ ਇੱਕ ਸਿੱਖ ਗਿਆ। ਜਾ ਕਰ ਦੇਖੇ ਤਾਂ ਉਹ ਬੁੱਢੀ ਰੋਂਦੀ ਹੈ। ਸਿੱਖ ਨੇ ਪੁੱਛਿਆ, ਕੀ ਹੋਇਆ ਹੈ? ਪਾਸੋਂ ਲੋਕਾਂ ਨੇ ਕਿਹਾ, ਇਸ ਦਾ ਪੁੱਤਰ ਤੇਈਏ ਤਾਪ ਕਰਕੇ ਸ਼ਾਂਤ ਹੋਇਆ ਹੈ। ਇਤਨੀ ਬਾਤ ਸੁਣ ਕੇ ਮੁੜ ਆਇਆ ਅਤੇ ਆਏ ਕਰ ਗੁਰੂ ਜੀ ਪਾਸ ਬੇਨਤੀ ਕੀਤੀ, ਜੀ ਸੱਚੇ ਪਾਤਸ਼ਾਹ, ਇੱਕ ਮਾਈ ਦਾ ਬੇਟਾ ਸ਼ਾਂਤ ਹੋਇਆ ਹੈ। ਹੁਕਮ ਹੋਇਆ, ਕਿਉਂ ਕਰ ਸ਼ਾਂਤ ਹੋਇਆ? ਸਿੱਖ ਨੇ ਕਿਹਾ, ਜੀ ਸੱਚੇ ਪਾਤਸ਼ਾਹ, ਤੇਈਏ ਤਾਪ ਕਰਕੇ ਸ਼ਾਂਤ ਹੋਇਆ ਹੈ ਜੀ। ਤਬ ਬਚਨ ਹੋਇਆ, ਜਿਚਰ ਤੀਕ ਅਸੀਂ ਹਾਂ ਤਿਚਰ ਤੀਕ ਕੋਈ ਪੁੱਤਰ ਦਾ ਨਾਮ ਲੈ ਕੇ ਦੁਖੀ ਹੋ ਕੇ ਨਾ ਰੋਵੇਗੀ। ਪੁੱਤਰ ਮਾਤਾ ਪਿਤਾ ਕੇ ਆਗੇ ਨਾ ਮਰੇਂਗੇ। ਅਤੇ ਫਿਰ ਸ੍ਰੀ ਗੁਰੂ ਜੀ ਤੇਈਏ ਨੂੰ ਪਿੰਜਰੇ ਵਿੱਚ ਬਾਲਕ ਰੂਪ ਕਰਕੇ ਪਾਇਆ, ਹੱਥਾਂ ਵਿੱਚ ਹੱਥਕੜੀਆਂ, ਪੈਰਾਂ ਦੇ ਵਿੱਚ ਬੇੜੀਆਂ ਪਾਈਆਂ, ਪਾਏ ਕੇ ਕੈਦ ਕੀਤਾ। ਕੋਈ ਦਿਨ ਬੀਤਿਆ ਤਾਂ bhai Lalo ji ਵਾਸੀ ਪਿੰਡ ਤਲਵੰਡੀਓਂ ਗੁਰੂ ਜੀ ਕੇ ਦਰਸ਼ਨ ਵਾਸਤੇ ਆਏ। ਆਏ ਕਰ ਸ੍ਰੀ ਗੁਰੂ ਜੀ ਨੂੰ ਮੱਥਾ ਟੇਕਿਆ ਤੇ ਬੈਠ ਗਏ। ਤਾਂ bhai Lalo ji ਦੀ ਨਜ਼ਰੀਂ ਪਿਆ ਕਿ ਇੱਕ ਬਾਲ ਪਿੰਜਰੇ ਵਿੱਚ ਪਾਇਆ ਤੜਫਦਾ ਹੈ। ਐਸਾ ਦੁਖੀ ਦੇਖ ਕੇ ਸ੍ਰੀ ਗੁਰੂ ਜੀ ਅੱਗੇ ਅਰਜ਼ ਕੀਤੀ, ਹੇ ਸੱਚੇ ਪਾਤਸ਼ਾਹ, ਆਪ ਦਇਆ ਦੇ ਸਮੁੰਦਰ ਹੋ, ਕਿਰਪਾਲੂ ਹੋ, ਔਰ ਆਪ ਦੇ ਹਜ਼ੂਰ ਇਹ ਬਾਲਕ ਭੁੱਖ ਤ੍ਰਿਖਾ ਕਰਕੇ ਧੁੱਪ ਵਿੱਚ ਤੜਪ ਰਿਹਾ ਹੈ। ਆਪ ਦਾ ਬਚਨ ਹੋਵੇ ਤਾਂ ਇਸ ਨੂੰ ਪ੍ਰਸ਼ਾਦ ਦੇਵੀਏ ਜੀ। ਬਚਨ ਹੋਇਆ, ਭਾਈ ਲਾਲੋ, ਇਹ ਬੁਰੀ ਬਲਾ ਹੈ, ਇਸ ਦਾ ਇੱਥੇ ਪ੍ਰਸ਼ਾਦ ਹੈ ਨਹੀਂ। ਭਾਈ ਲਾਲੋ ਕਿਹਾ, ਮੈਨੂੰ ਹੁਕਮ ਦਿਓ ਤਾਂ ਮੈਂ ਇਸ ਨੂੰ ਪ੍ਰਸ਼ਾਦ ਪਹੁੰਚਾਨਾ ਹਾਂ ਜੀ। ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਨੇ ਹੁਕਮ ਦਿੱਤਾ, ਤੂੰ ਭਾਈ ਪਹੁੰਚਾ ਦੇ। ਜਦ ਭਾਈ ਲਾਲੋ ਆਪਣੇ ਨਗਰ ਕੋ ਜਾਣ ਲੱਗਾ ਤਾਂ ਤਿਆਰੀ ਕੀਤੀ ਤੇ ਬੇਨਤੀ ਕੀਤੀ, ਬਾਲਕ ਨੂੰ ਛੋੜ ਦਿਓ। ਤਾਂ ਭਾਈ ਲਾਲੋ ਦਾ ਬਚਨ ਮੰਨ ਕਰ ਤੇਈਏ ਕੋ ਗੁਰਾਂ ਨੇ ਛੋੜ ਦਿਆ ਤੇ ਬਚਨ ਕੀਤਾ, ਭਾਈ ਇਹ ਬੁਰੀ ਬਲਾ ਹੈ, ਛੱਡਣਾ ਤੇ ਨਹੀਂ ਸੀ। ਭਾਈ ਲਾਲੋ ਹੱਥ ਜੋੜ ਕੇ ਕਿਹਾ, ਜੀ ਇਹ ਤਾਂ ਬਾਲਕ ਹੈ। ਤਾਂ ਬਚਨ ਹੋਇਆ, ਭਾਈ ਬਾਲਕ ਕਰ ਨਾ ਜਾਣੀ, ਇਹ ਤੇਈਆ ਤਾਪ ਹੈ। ਤਾਂ ਭਾਈ ਲਾਲੋ ਜੀ ਗੁਰੂ ਜੀ ਨੂੰ ਮੱਥਾ ਟੇਕ ਕੇ ਗੁਰਾਂ ਤੋਂ ਖੁਸ਼ੀ ਲੈ ਕੇ ਆਪਣੇ ਨਗਰ ਨੂੰ ਤੁਰਿਆ, ਨਾਲ ਤੇਈਏ ਨੂੰ ਵੀ ਲੈ ਲਿਆ। ਤਾਂ ਰਸਤੇ ਵਿੱਚ ਇੱਕ ਪਿੰਡ ਦੇ ਪਾਸ ਆਏ ਤਾਂ ਉੱਥੇ ਇੱਕ ਤਲਾਬ ਪੁਰ ਧੋਬੀ ਕੱਪੜੇ ਧੋਂਦਾ ਸੀ। ਤਾਂ ਤੇਤੀਏ ਨੇ ਲਾਲੋ ਜੀ ਨੂੰ ਕਿਹਾ, ਮਹਾਰਾਜ ਜੀ, ਮੈਨੂੰ ਭੁੱਖ ਲੱਗੀ ਹੈ, ਮੈਥੋਂ ਤੇ ਤੁਰਿਆ ਵੀ ਨਹੀਂ ਜਾਂਦਾ। ਤਾਂ ਭਾਈ ਲਾਲੋ ਨੇ ਕਿਹਾ, ਚੱਲ ਪਿੰਡ ਚਲਦੇ ਹਾਂ, ਉੱਥੇ ਤੈਨੂੰ ਖੀਰ ਖੰਡ ਚੰਗੇ ਭੋਜਨ ਛਕਾਵਾਂਗੇ, ਇੱਥੇ ਕੀ ਖਾਵੇਂਗਾ? ਤਾਂ ਤੇਤੀਏ ਨੇ ਕਿਹਾ, ਮਹਾਰਾਜ, ਮੇਰਾ ਇੱਥੇ ਹੀ ਭੋਜਨ ਹੈ, ਹੁਕਮ ਦੇਵੋ ਤਾਂ ਖਾਏ ਆਵਣਾ ਹਾਂ, ਤੁਸੀਂ ਇੱਥੇ ਬੈਠ ਜਾਓ। ਭਾਈ ਲਾਲੋ ਜੀ ਬੜੇ ਸਾਧੂ ਸੁਭਾਅ ਸਨ, ਉੱਥੇ ਬੈਠ ਗਏ ਅਤੇ ਕਹਿਣ ਲੱਗੇ, ਭਾਈ ਪ੍ਰਸ਼ਾਦ ਖਾਇਆ। ਇਹ ਬਚਨ ਸੁਣ ਕੇ ਤੇਈਆ ਉਸ ਧੋਬੀ ਨੂੰ ਜਾ ਚੜ੍ਹਿਆ। ਦੋ ਤਿੰਨ ਘੜੀਆਂ ਪਿੱਛੋਂ ਉਤਰ ਗਿਆ ਤਾਂ ਭਾਈ ਲਾਲੋ ਨੂੰ ਖੱਪਰ ਲਹੂ ਦਾ ਭਰ ਕੇ ਦਿਖਲਾ ਕੇ ਪੀਤੋ ਸੂ। ਉਪਰੰਤ ਧੋਬੀ ਨੂੰ ਹੱਛਾ ਕੀਤੋ ਸੂ। ਇਹ ਕੌਤਕ ਦੇਖ ਕੇ ਭਾਈ ਲਾਲੋ ਜੀ ਬੜੇ ਡਰੇ, ਵਿਚਾਰ ਕੀਤੀ ਕਿ ਇਹ ਭੋਜਨ ਅਸਾਂ ਇਹਨੂੰ ਕਿੱਥੋਂ ਦੇਣਾ ਹੈ। ਤੇ ਇਹਨੂੰ ਕਿਹਾ, ਚੱਲ ਭਾਈ, ਤੈਨੂੰ ਗੁਰੂ ਦੇ ਕੈਦਖਾਨੇ ਵਿੱਚ ਛੱਡ ਆਈਏ, ਤੈਨੂੰ ਅਸੀਂ ਕਾਹਨੂੰ ਲਿਆਵਣਾ ਸੀ, ਤੂੰ ਤਾਂ ਬੁਰੀ ਬਲਾ ਹੈ। ਇਹ ਸੁਣ ਕੇ ਤੇਈਆ ਡਰਿਆ ਅਤੇ ਕਹਿਣ ਲੱਗਾ, ਸੰਤ ਜੀ, ਮੈਨੂੰ ਕਿਉਂ ਖੁਆਰ ਕਰਦੇ ਹੋ, ਛੱਡ ਦੇਵੋ, ਮੈਂ ਆਪ ਦਾ ਅਹਿਸਾਨ ਕਦੀ ਨਾ ਗਵਾਵਾਂਗਾ। ਤਾਂ ਭਾਈ ਲਾਲੋ ਜੀ ਨੇ ਕਿਹਾ, ਅਸੀਂ ਤੈਨੂੰ ਛੱਡਦੇ ਹਾਂ ਤਾਂ ਤੂੰ ਸਾਨੂੰ ਮੰਨੇਗਾ? ਤਾਂ ਤੇਈਏ ਨੇ ਕਿਹਾ, ਜੀ ਮੇਰਾ ਉਹ ਧਰਮ ਹੋਇਆ ਜਿੱਥੇ ਕੋਈ ਇਹ sakhi ਪੜ੍ਹੇਗਾ ਅਤੇ ਜਿਸ ਨੂੰ ਮੈਂ ਚੜ੍ਹਿਆ ਹੋਵਾਂਗਾ ਉਸ ਨੂੰ ਸੁਣਾਵਣੀ। ਮੈਂ sakhi ਸੁਣ ਕੇ ਛੱਡ ਜਾਵਾਂਗਾ, ਜਿਸ ਤਰ੍ਹਾਂ ਮੈਨੂੰ ਤੁਸਾਂ ਛੱਡਿਆ ਹੈ ਇਸ ਤਰ੍ਹਾਂ ਮੈਂ ਵੀ ਛੱਡ ਜਾਵਾਂਗਾ। ਬੋਲੋ ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।